ਇਹੋ ਜਿਹੇ ਲੈਵਲ 'ਤੇ ਉਹਨੂੰ ਦੱਸਤਾ ਕਿ ਤੇਰਾ ਲੀਵਰ ਟਰਾਂਸਪਲਾਂਟ ਕਰਨਾ ਪਊਗਾ। ਤੇ ਟਰਾਂਸਪਲਾਂਟ ਵੀ ਕੋਈ ਇਹ ਨਹੀਂ ਹੈਗਾ ਕਿ ਕਿਸੇ ਫੈਕਟਰੀ ਦੇ ਵਿੱਚ ਲਿਵਰ ਬਣਦਾ ਜਿੱਥੋਂ ਆਪਾਂ ਖਰੀਦ ਲੈਣਾ ਹੈ ਨਾ, ਜਾਂ ਬਾਜ਼ਾਰ 'ਚੋਂ ਮਿਲਦਾ। ਕਿ ਸੰਗ੍ਰਹਿਣੀ ਇੱਕ ਇੱਦਾਂ ਦਾ ਰੋਗ ਹੈ ਕਿ ਬੰਦਾ ਕੁਛ ਵੀ ਖਾਂਦਾ ਅਤੇ ਨਾਲ ਦੀ ਨਾਲ ਉਹਨੂੰ ਲੂਜ਼ ਮੋਸ਼ਨ ਹੈ ਜਿਹੜੇ ਲੱਗ ਜਾਂਦੇ ਆ। ਉਹ ਚਾਹ ਵੀ ਪੀਂਦਾ, ਉਹ ਪਾਣੀ ਵੀ ਪੀਂਦਾ, ਰੋਟੀ ਤਾਂ ਉਹਨੂੰ ਪਚਦੀ ਹੀ ਨਹੀਂ।
ਅੱਛਾ ਜੀ। ਹੂੰ ਹੂੰ
ਸਾਡੇ ਕੋਲ ਜਿਹੜੀ ਇਹਦੀ ਮੈਡੀਸਨ ਹੈ, ਸਿਰਫ ਇੱਕ ਦਿਨ ਇੱਕ ਹੀ ਖੁਰਾਕ ਦੇਣੀ ਹੈ। ਬਹੁਤ ਸਾਰੇ ਲੋਕ ਇੱਦਾਂ ਦੇ ਵੀ ਹੈਗੇ ਆ ਜਿਹੜੇ ਗਲਤ ਕੰਮ ਕਰਦੇ ਆ, ਵਿੱਚ ਸਟੀਰੋਇਡ ਰਲਾ ਕੇ ਦਿੰਦੇ ਆ, ਐਲੋਪੈਥੀ ਰਲਾ ਕੇ ਦਿੰਦੇ ਆ, ਨਸ਼ੇ ਵਿੱਚ ਯੂਜ਼ ਕਰਦੇ ਆ।
ਹੂੰ ਹੂੰ ਹੂੰ
ਆਯੁਰਵੇਦ ਨੂੰ ਬਹੁਤ ਵੱਡੇ ਲੈਵਲ 'ਤੇ ਬਦਨਾਮ ਵੀ ਕੀਤਾ ਇਹਨਾਂ ਲੋਕਾਂ ਨੇ। ਜਿੱਦਾਂ ਲਕੋਰੀਏ ਦੀ ਪ੍ਰੋਬਲਮ ਹੈ ਮਹਿਲਾਵਾਂ ਦੇ ਵਿੱਚ ਬਹੁਤ ਵੱਡੀ, ਇਹ ਵੀ ਲੀਵਰ ਨਾਲ ਰਿਲੇਟਡ ਹੀ ਪ੍ਰੋਬਲਮ ਹੈ
ਹੂੰ ਫੀਮੇਲਸ। ਤੇ ਨਾਰਮਲ ਗੱਲ ਕਹੀ ਜਾਂਦੀ ਹੈ ਕਿ ਤੁਸੀਂ ਹਾਈਜੀਨ ਦਾ ਜ਼ਿਆਦਾ ਧਿਆਨ ਨਹੀਂ ਰੱਖਦੇ, ਤਾਂ ਕਰਕੇ ਲੁਕੇਰੇ ਦੀ ਸਮੱਸਿਆ ਹੁੰਦੀ ਹੈ।
ਜੀ। ਸੁਪਨ ਦੋਸ਼ ਕਹਿ ਦਿੰਦੇ ਆ ਤੇ ਲਕੋਰੀਆ ਲੇਡੀਜ਼ ਦੇ ਵਿੱਚ ਆ।
ਹੂੰ
ਇਹ ਇੱਕ ਲੀਵਰ ਦੇ ਵਿੱਚ, ਜਿਗਰ ਦੇ ਵਿੱਚ ਗਰਮੀ ਪੈਦਾ ਹੋਣ ਦੇ ਨਾਲ ਹੀ ਹੁੰਦਾ ਆ।
ਹੂੰ
ਅਜਿਹੇ ਲੈਵਲ 'ਤੇ 25-30 ਲੱਖ ਤੋਂ ਇਹ ਜਿਹੜਾ ਗੇਮ ਹੈ ਇਹ ਸ਼ੁਰੂ ਹੋ ਜਾਂਦੀ ਹੈ।
ਹੂੰ
ਮੈਂ ਤਾਂ ਇਹਨੂੰ ਗੇਮ ਹੀ ਕਹੂੰਗਾ ਕਿਉਂਕਿ ਇਹ ਕੋਈ ਪ੍ਰੋਪਰ ਇਲਾਜ ਤਾਂ ਹੈ ਨਹੀਂ।
ਹੂੰ
ਦੇ ਲੈਵਲ 'ਤੇ ਜਾ ਕੇ ਹੁੰਦਾ, ਜਦੋਂ ਪੇਟ 'ਚ ਪਾਣੀ ਵੀ ਭਰਨ ਲੱਗ ਜਾਂਦਾ, ਬਹੁਤ ਬੁਰੇ ਹਾਲ ਹੋ ਜਾਂਦੇ ਨੇ।
ਹਾਂਜੀ।
ਹਰ 5-10 ਦਿਨਾਂ ਬਾਅਦ ਪਾਣੀ ਕਢਾਉਣਾ ਪੈਂਦਾ ਆ।
ਹੂੰ
ਥੀ ਆਯੁਰਵੇਦ ਦੀ ਅੱਜ ਤੋਂ 5000 ਸਾਲ ਪਹਿਲਾਂ ਸਾਨੂੰ ਹਿੰਦੁਸਤਾਨ ਦੇ ਹਿੱਸੇ ਆਈ ਆ।
ਹਾਂਜੀ।
ਸਾਡੇ ਰਿਸ਼ੀਆਂ ਮੁਨੀਆਂ ਅਵਤਾਰਾਂ ਨੇ ਇਹਨਾਂ ਦੀ ਖੋਜ ਕੀਤੀ ਆ ਅਤੇ ਅੱਜ ਵੀ ਗ੍ਰੰਥਾਂ ਦੇ ਵਿੱਚ ਸਾਰੇ ਜਿਹੜੇ ਨੁਕਤੇ ਆ, ਦਵਾਈਆਂ ਆ, ਇਹਦੀਆਂ ਸੰਭਾਲ ਕੇ ਰੱਖੀਆਂ ਵੀ ਆ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ nirpakh post ਤੇ ਮੈਂ ਹਾਂ ਤੁਹਾਡੇ ਨਾਲ ਖੁਸ਼ਬੂ। ਸਰੀਰ ਦੇ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਬਹੁਤ ਸਾਰੇ ਲੋਕ ਬਹੁਤ ਅਲੱਗ-ਅਲੱਗ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਪੀੜਤ ਨੇ, ਭਾਵੇਂ ਉਹ ਲਿਵਰ ਦੀ ਸਮੱਸਿਆ ਹੋਵੇ, ਭਾਵੇਂ ਹਾਰਟ ਦੀ ਸਮੱਸਿਆ ਹੋਵੇ। ਤੇ ਅੱਜ ਕੱਲ੍ਹ ਦਾ ਜੋ ਸਮਾਂ ਚੱਲ ਰਿਹਾ, ਛੋਟੇ-ਛੋਟੇ ਜਿਹੜੇ ਬੱਚੇ ਨੇ ਉਹ ਵੀ ਬਿਮਾਰੀਆਂ ਦੇ ਨਾਲ ਘਿਰੇ ਹੋਏ ਨੇ। ਸਭ ਤੋਂ ਜ਼ਿਆਦਾ ਇੱਕ ਚੀਜ਼ ਜਿਹੜੀ ਸੁਣਨ ਨੂੰ ਮਿਲਦੀ ਹੈ ਕਿ ਥੋੜ੍ਹੇ ਕੁ ਦਿਨ ਬੰਦੇ ਨੂੰ ਭੁੱਖ ਨਹੀਂ ਲੱਗਦੀ ਜਾਂ ਥੋੜ੍ਹੇ ਕੁ ਦਿਨ ਬੰਦੇ ਨੂੰ ਆਪਣੀ ਬਾਡੀ ਦੇ ਵਿੱਚ ਕੁਝ ਚੇਂਜਸ ਲੱਗਦੇ ਨੇ, ਬੰਦੇ ਨੂੰ ਇੱਦਾਂ ਲੱਗਦਾ ਕਿ ਮੈਂ ਬਿਮਾਰ ਲੱਗ ਰਿਹਾ, ਚੈੱਕ ਕਰਵਾਉਂਦੇ ਨੇ ਤਾਂ ਆ ਜਾਂਦਾ ਜੀ ਤੁਹਾਡਾ ਲੀਵਰ ਫੈਟੀ ਹੈ, ਜਾਂ ਤੁਹਾਡੇ ਲਿਵਰ ਦੇ ਵਿੱਚ ਕੋਈ ਸਮੱਸਿਆ ਹੈ, ਜਾਂ ਢਿੱਡ ਦੇ ਵਿੱਚ ਗਰਮੀ ਪੈ ਗਈ ਹੈ। ਆਖਰ ਉਹ ਸਾਰੇ ਕਾਰਨ ਕੀ ਨੇ? ਕਿਉਂਕਿ ਜਦੋਂ ਫੈਟੀ ਲਿਵਰ ਦੀ ਗੱਲ ਆਉਂਦੀ ਹੈ, ਜੋ ਤਕਰੀਬਨ ਹਰ ਇੱਕ ਨੂੰ ਸਮੱਸਿਆ ਆਉਂਦੀ ਹੈ, ਤਾਂ ਉਸ 'ਤੇ ਜੇਕਰ ਧਿਆਨ ਨਹੀਂ ਦਿੰਦੇ, ਉਹ ਬਾਅਦ ਦੇ ਵਿੱਚ ਬਹੁਤ ਵੱਡੀ ਇੱਕ ਪ੍ਰੋਬਲਮ ਤੁਹਾਡੇ ਸਰੀਰ ਦੇ ਲਈ ਬਣ ਜਾਂਦੀ ਹੈ। ਤਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਅਜਿਹੇ ਸ਼ਖਸ ਮੌਜੂਦ ਨੇ ਜਿਹੜੇ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਡੀਲ ਕਰਦੇ ਨੇ, ਜਿਹੜੇ ਲੋਕਾਂ ਨੂੰ ਲਿਵਰ ਦੀ ਸਮੱਸਿਆ ਹੁੰਦੀ ਹੈ, ਜਾਂ ਸਿੱਧਾ ਸਿੱਧਾ ਕਹੀਏ ਤੇ ਉਹ ਵਾਲੇ ਪੇਸ਼ੈਂਟਸ ਕਈ ਜਿਹੜੇ ਵੈਂਟੀਲੇਟਰ ਤੇ ਵੀ ਹੁੰਦੇ ਨੇ, ਉਹਨਾਂ ਨੂੰ ਵੀ ਆਪਣੇ ਪੈਰਾਂ ਤੇ ਤੋਰ ਕੇ 15 ਤੋਂ 20 ਦਿਨਾਂ ਦੇ ਵਿੱਚ ਇਹਨਾਂ ਨੇ ਘਰੇ ਭੇਜਿਆ। ਸੋ ਜ਼ਿਆਦਾ ਦੇਰ ਨਹੀਂ ਲਾਉਂਦੇ, ਸਵਾਗਤ ਕਰਦੇ ਹਾਂ ਆਪਣੇ ਸਟੂਡੀਓ ਦੇ ਵਿੱਚ ਦੁੱਖ ਨਿਵਾਰਣ ਦਵਾਖਾਨਾ ਦੇ MD Harjeet Singh ਮਾਵੀ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, thank you.
ਜੀ Harjeet ਜੀ, ਪਹਿਲੀ ਗੱਲ ਤਾਂ ਇਹ ਕਿ ਜਿੰਨੇ ਲੋਕ ਤੁਹਾਡੇ ਕੋਲ ਆਉਂਦੇ ਨੇ, ਅਸੀਂ ਦੇਖਿਆ ਕਿ ਜਦੋਂ ਲਿਵਰ ਦੀ ਗੱਲ ਆਉਂਦੀ ਹੈ, ਐਲੋਪੈਥੀ ਇਲਾਜ ਦੀ ਗੱਲ ਆਉਂਦੀ ਹੈ, ਵੱਡੇ ਵੱਡੇ ਹਸਪੀਟਲਾਂ 'ਚ ਲੋਕ ਜਾਂਦੇ ਨੇ ਤੇ ਲੱਖਾਂ ਲੱਗ ਜਾਂਦੇ ਨੇ। ਤੁਹਾਡੇ ਕੋਲ ਜਦੋਂ ਲੋਕ ਆਉਂਦੇ ਨੇ ਤਾਂ ਉਹਨਾਂ ਨੂੰ ਜਦੋਂ ਰਿਲੀਫ ਮਿਲਦਾ ਤੇ ਇੰਨੇ ਘੱਟ ਪੈਸੇ ਦੇ ਵਿੱਚ ਕਿੰਨੀਆਂ ਕੁ ਅਸੀਸਾਂ ਮਿਲਦੀਆਂ ਨੇ?
ਦੇਖੋ ਜੀ, ਬਹੁਤ ਇਹ ਚੀਜ਼ ਨੂੰ ਆਪਾਂ ਪੈਸੇ ਦੇ ਨਾਲ ਨਹੀਂ ਖਰੀਦਿਆ ਜਾ ਸਕਦਾ, ਜਿਹੜੀਆਂ ਅਸੀਸਾਂ ਦੀ ਤੁਸੀਂ ਗੱਲ ਕੀਤੀ ਹੈ। ਬਟ ਜੇ ਇਹਦੇ ਵਿੱਚ ਹੀ ਬਹੁਤ ਸਾਰੇ ਲੋਕ ਇੱਦਾਂ ਦੇ ਵੀ ਹੈਗੇ ਆ ਜਿਹੜੇ ਗਲਤ ਕੰਮ ਕਰਦੇ ਆ, ਵਿੱਚ ਸਟੀਰੋਇਡ ਰਲਾ ਕੇ ਦਿੰਦੇ ਆ, ਐਲੋਪੈਥੀ ਰਲਾ ਕੇ ਦਿੰਦੇ ਆ, ਨਸ਼ੇ ਵਿੱਚ ਯੂਜ਼ ਕਰਦੇ ਆ। ਆਯੁਰਵੇਦ ਨੂੰ ਬਹੁਤ ਵੱਡੇ ਲੈਵਲ 'ਤੇ ਬਦਨਾਮ ਵੀ ਕੀਤਾ ਇਹਨਾਂ ਲੋਕਾਂ ਨੇ। ਕਈ ਲੋਕਾਂ ਦੀ ਇਹ ਵੀ ਧਾਰਨਾ ਬਣ ਚੁੱਕੀ ਹੈ ਕਿ ਆਯੁਰਵੇਦ ਜਿਹੜੀ ਦਵਾਈ ਹੁੰਦੀ ਆ, ਦੇਸੀ ਦਵਾਈ ਹੁੰਦੀ ਆ, ਉਹ ਬਹੁਤ ਗਰਮ ਹੁੰਦੀ ਆ ਜਾਂ ਬਹੁਤ ਸਲੋਅ ਕੰਮ ਕਰਦੀ ਆ, ਪਰ ਨਹੀਂ, ਇਹ ਬਿਲਕੁਲ ਨਹੀਂ ਹੈਗਾ। ਹੁਣ ਅਸੀਂ ਜਦੋਂ ਦੇ ਇਸ ਕੰਮ ਦੇ ਵਿੱਚ ਆਏ ਆ, ਜਦੋਂ ਤੋਂ ਇਹਨੂੰ ਸਟੱਡੀ ਕਰਨਾ ਸ਼ੁਰੂ ਕੀਤਾ ਆ, ਤਾਂ ਇੱਦਾਂ ਦੇ ਵੀ ਸਾਡੇ ਕੋਲ ਇਲਾਜ ਹੈਗੇ ਆਯੁਰਵੇਦ ਦੇ ਵਿੱਚ। ਜਿੱਦਾਂ ਨੋਰਮਲੀ ਗੱਲ ਕਹਿ ਲਓ, ਸੰਗ੍ਰਹਿਣੀ ਇੱਕ ਰੋਗ ਆ, ਕਿ ਸੰਗ੍ਰਹਿਣੀ ਇੱਕ ਇੱਦਾਂ ਦਾ ਰੋਗ ਹੈ ਕਿ ਬੰਦਾ ਕੁਛ ਵੀ ਖਾਂਦਾ ਤੇ ਨਾਲ ਦੀ ਨਾਲ ਉਹਨੂੰ ਲੂਜ਼ ਮੋਸ਼ਨ ਹੈ ਜਿਹੜੇ ਲੱਗ ਜਾਂਦੇ ਆ। ਉਹ ਚਾਹ ਵੀ ਪੀਂਦਾ, ਉਹ ਪਾਣੀ ਵੀ ਪੀਂਦਾ, ਰੋਟੀ ਤਾਂ ਉਹਨੂੰ ਪਚਦੀ ਹੀ ਨਹੀਂ, ਕਿਉਂਕਿ ਅੰਦਰ ਡਾਈਜੈਸਟਿੰਗ ਪਾਵਰ ਹੈ ਜਿਹੜਾ ਉਹਦਾ ਬਿਲਕੁਲ ਖਤਮ ਹੋ ਚੁੱਕਿਆ ਹੁੰਦਾ ਹੈ।
ਅੱਛਾ ਜੀ।
ਸਾਡੇ ਕੋਲ ਜਿਹੜੀ ਇਹਦੀ ਮੈਡੀਸਨ ਹੈ, ਸਿਰਫ ਇੱਕ ਦਿਨ ਇੱਕ ਹੀ ਖੁਰਾਕ ਦੇਣੀ ਹੈ।
ਅੱਛਾ ਜੀ।
ਮੰਨ ਲਓ ਰਾਤ ਨੂੰ ਉਹਨੇ ਦਵਾਈ ਖਾਧੀ ਤੇ ਸਵੇਰੇ ਅਗਰ ਉਹਨੂੰ ਸੰਗ੍ਰਹਿਣੀ ਹੈ, ਜਿਹਨੂੰ IBS ਵੀ ਕਹਿ ਦਿੰਦੇ ਆ ਇੰਗਲਿਸ਼ ਦੇ ਵਿੱਚ, ਐਲੋਪੈਥੀ 'ਚ IBS ਕਹਿ ਦਿੰਦੇ ਆ, ਤਾਂ ਸਵੇਰੇ ਉਹਨੂੰ ਨਾਰਮਲ ਸਟੂਲ ਪਾਸ ਹੈ ਜਿਹੜਾ ਉਹ ਹੋਊਗਾ।
ਅੱਛਾ ਜੀ। ਤੇ ਪੂਰਾ ਦਿਨ ਉਹਨੂੰ ਵਾਸ਼ਰੂਮ ਨਹੀਂ ਜਾਣਾ ਪਊਗਾ?
ਹਾਂ, ਵਾਸ਼ਰੂਮ ਨਹੀਂ, ਉਹਨੂੰ ਲੂਜ਼ ਮੋਸ਼ਨ ਲੱਗ ਜਾਂਦੇ ਆ ਤੇ ਫਿਰ ਉਹਨੂੰ ਸਹੀ ਤਰੀਕੇ ਨਾਲ ਜਿਹੜਾ ਸਟੂਲ ਹੈ ਉਹ ਪਾਸ ਹੋਊਗਾ ਦੂਸਰੇ ਦਿਨ। ਜਿੱਦਾਂ ਇਦਾਂ ਹੀ ਬਵਾਸੀਰ ਦੀ ਪ੍ਰੋਬਲਮ ਹੈ। ਬਵਾਸੀਰ ਦੇ ਵਿੱਚ ਅਲਸਰੇਟਿਵ ਕੋਲਾਈਟਿਸ ਇੱਕ ਬਹੁਤ ਭਿਆਨਕ ਰੋਗ ਹੈ, ਜਿਹਦਾ ਮੈਨੂੰ ਨਹੀਂ ਲੱਗਦਾ ਕਿ ਇਲਾਜ ਹੈਗਾ, ਅੱਜ ਵੀ ਵਿਗਿਆਨੀ ਉਹਦਾ ਇਲਾਜ ਲੱਭ ਰਹੇ ਆ।
ਅੱਛਾ ਜੀ।
ਉਹਦੇ ਵਿੱਚ ਕੀ ਹੁੰਦਾ ਕਿ ਬੰਦਾ ਜਦੋਂ ਸਟੂਲ ਪਾਸ ਕਰਦਾ ਤਾਂ ਉਹ ਮੌਤ ਮੰਗਦਾ, ਇੰਨੀ ਜ਼ਿਆਦਾ ਪੀੜਾਦਾਇਕ ਇਹ ਰੋਗ ਹੈਗਾ ਆ, ਤੇ ਬਲੱਡ ਆਉਂਦਾ ਆ। ਸਿਰਫ ਇੱਕ ਪੁੜੀ ਲੈਣ ਦੇ ਨਾਲ, ਇੱਕ ਖੁਰਾਕ ਲੈਣ ਦੇ ਨਾਲ ਉਹਦਾ ਜਿਹੜਾ ਬਲੱਡ ਆਉਣਾ ਉਹ ਬੰਦ ਹੋ ਜਾਂਦਾ ਆ।
ਅੱਛਾ ਜੀ। ਅੱਛਾ ਜੀ।
ਤੇ ਪਲੱਸ 5, 7, 10 ਦਿਨ ਦਵਾਈ ਚੱਲਣ ਦੇ ਨਾਲ ਉਹ ਬਿਲਕੁਲ ਠੀਕ ਹੋ ਜਾਂਦਾ ਹੈ।
ਕਿ ਉਹ ਜੜੋਂ ਮੁੱਕ ਜਾਂਦੀ?
ਜੜੋਂ ਮੁੱਕ ਜਾਂਦੇ। ਕਈ ਵਾਰ ਤਾਂ ਸਾਡੇ ਕੋਲ ਪੇਸ਼ੈਂਟ ਆਉਂਦਾ ਆ, ਅਸੀਂ ਉਹਨੂੰ 10 ਦਿਨ ਦੀ ਦਵਾਈ ਦਿੰਦੇ ਆ, 10 ਪੁੜੀਆਂ ਦਿੰਦੇ ਆ, ਉਹ 2-3 ਪੁੜੀਆਂ ਨਾਲ ਠੀਕ ਹੋ ਜਾਂਦਾ ਤੇ ਬਾਕੀ ਰੱਖ ਲੈਂਦਾ। ਜੇ ਹੋਰ ਕਿਸੇ ਨੂੰ ਪ੍ਰੋਬਲਮ ਹੈ, ਉਹ 2-3 ਜਣਿਆਂ ਨੂੰ ਦੇ ਦਿੰਦਾ, ਆਪ ਹੀ ਠੀਕ ਕਰ ਦਿੰਦਾ ਆ।
ਅੱਛਾ ਜੀ।
ਇਦਾਂ ਦੇ ਕੇਸ ਵੀ ਸਾਡੇ ਕੋਲ ਆਏ ਆ।
ਹੂੰ।
ਤੇ ਜਿੱਦਾਂ ਲਕੋਰੀਏ ਦੀ ਪ੍ਰੋਬਲਮ ਹੈ ਮਹਿਲਾਵਾਂ ਦੇ ਵਿੱਚ ਬਹੁਤ ਵੱਡੀ, ਇਹ ਵੀ ਲੀਵਰ ਨਾਲ ਰਿਲੇਟਡ ਹੀ ਪ੍ਰੋਬਲਮ ਹੈ।
ਫੀਮੇਲਸ। ਅੱਛਾ ਜੀ, ਬਹੁਤ ਸਾਰੀਆਂ ਫੀਮੇਲਸ ਤਾਂ ਇਹ ਸੋਚਦੀਆਂ ਨੇ ਕਿ ਸ਼ਾਇਦ ਕੋਈ ਅੰਦਰ ਉਹਨਾਂ ਨੂੰ ਇਨਫੈਕਸ਼ਨ ਹੋ ਗਈ ਹੈ ਜਾਂ ਇੱਕ ਨਾਰਮਲ ਗੱਲ ਕਹੀ ਜਾਂਦੀ ਹੈ ਕਿ ਤੁਸੀਂ ਹਾਈਜੀਨ ਦਾ ਜ਼ਿਆਦਾ ਧਿਆਨ ਨਹੀਂ ਰੱਖਦੇ, ਤਾਂ ਕਰਕੇ ਲੁਕੇਰੇ ਦੀ ਸਮੱਸਿਆ ਹੁੰਦੀ ਹੈ।
ਜੀ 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 ਜੀ। ਹਾਂ, ਲੁਕੇਰੀਆਂ ਅਸਲ ਦੇ ਵਿੱਚ ਪੁਰਸ਼ਾਂ ਦੇ ਵਿੱਚ ਇਹਨੂੰ ਧਾਤ ਕਹਿ ਦਿੰਦੇ ਆ, ਸੁਪਨ ਦੋਸ਼ ਕਹਿ ਦਿੰਦੇ ਆ, ਤੇ ਲਕੋਰੀਆ ਲੇਡੀਜ਼ ਦੇ ਵਿੱਚ ਆ।
ਹੂੰ ਹੂੰ
ਇਹ ਇੱਕ ਲਿਵਰ ਦੇ ਵਿੱਚ, ਜਿਗਰ ਦੇ ਵਿੱਚ ਗਰਮੀ ਪੈਦਾ ਹੋਣ ਦੇ ਨਾਲ ਹੀ ਹੁੰਦਾ ਆ।
ਹੂੰ। ਅੱਛਾ ਜੀ।
ਇਹ ਪਹਿਲੇ 5 ਦਿਨਾਂ ਦੇ ਵਿੱਚ ਠੀਕ ਹੋਣਾ ਸ਼ੁਰੂ ਹੋ ਜਾਂਦਾ ਆ।
ਹੂੰ
ਬਹੁਤ ਹੀ ਜ਼ਿਆਦਾ ਤਾਂ ਉਹਨੂੰ 15 ਦਿਨਾਂ ਦੀ, 10 ਦਿਨਾਂ ਦੀ ਦਵਾਈ ਖਾਣੀ ਪੈਂਦੀ ਹੈ, ਨਹੀਂ ਥੋੜ੍ਹੇ ਦਿਨਾਂ 'ਚ ਠੀਕ ਹੋ ਜਾਂਦਾ।
ਹੂੰ। ਅੱਛਾ ਜੀ।
ਤੇ ਜਿਹੜੀ ਗੱਲ ਤੁਸੀਂ ਦਵਾਵਾਂ ਦੀ ਕੀਤੀ ਹੈ, ਹੁਣ ਜਦੋਂ ਬੰਦਾ ਇੰਨਾ ਪਾਸੇ 'ਤੇ ਦਵਾਈਆਂ ਖਾ ਚੁੱਕਿਆ ਹੋਵੇ, ਹਰਾਸ਼ ਹੋ ਚੁੱਕਿਆ ਹੋਵੇ, ਹੌਸਪੀਟਲਾਂ ਦੇ ਧੱਕੇ ਖਾ ਚੁੱਕਿਆ ਹੋਵੇ ਅਤੇ ਉਹ ਠੀਕ ਨਾ ਹੁੰਦਾ ਹੋਵੇ, ਘਰ ਦੇ ਵਿੱਚ ਉਹੀ ਔਰਤ ਹੈ ਜਿਹੜੀ ਕੰਮ ਕਰਨ ਵਾਲੀ ਹੈ ਜਾਂ ਇੱਕੋ ਮਰਦ ਹੈ ਜਿਹੜਾ ਕਮਾਉਣ ਵਾਲਾ ਆ, ਹੁਣ ਇਹੋ ਜਿਹੇ ਲੈਵਲ 'ਤੇ ਉਹਨੂੰ ਦੱਸਤਾ ਕਿ ਤੇਰਾ ਲੀਵਰ ਟਰਾਂਸਪਲਾਂਟ ਕਰਨਾ ਪਊਗਾ।
ਹੂੰ। ਬਿਲਕੁਲ, ਮਹਿੰਗੇ ਇਲਾਜ। ਹੂੰ ਹੂੰ ਹੂੰ
ਅਤੇ ਟਰਾਂਸਪਲਾਂਟ ਵੀ ਕੋਈ ਇਹ ਨਹੀਂ ਹੈਗਾ ਕਿ ਕਿਸੇ ਫੈਕਟਰੀ ਦੇ ਵਿੱਚ ਲੀਵਰ ਬਣਦਾ ਜਿੱਥੋਂ ਆਪਾਂ ਖਰੀਦ ਲੈਣਾ ਹੈ ਨਾ, ਜਾਂ ਬਾਜ਼ਾਰ 'ਚੋਂ ਮਿਲਦਾ।
ਹੂੰ
ਇਹ ਵੀ ਤੁਹਾਡੇ ਪਰਿਵਾਰਕ ਕਿਸੇ ਮੈਂਬਰ ਦਾ ਨਾਲ ਟੈਸਟ ਕਰਕੇ ਜੇ ਮੈਚ ਕਰਦਾ ਤਾਂ ਉਹਦਾ ਕੁਛ ਪਾਰਟ ਜਿਹੜਾ ਉਹਦੇ 'ਚੋਂ ਲਿਆ ਜਾਣਾ ਅਤੇ ਫਿਰ ਦੂਜੇ ਦੇ ਸਟਿਚ ਕਰਿਆ ਜਾਣਾ।
ਹੂੰ ਹੂੰ। ਜੀ। ਹੂੰ
ਅਤੇ ਅਜਿਹੇ ਲੈਵਲ 'ਤੇ 25-30 ਲੱਖ ਤੋਂ ਇਹ ਜਿਹੜਾ ਗੇਮ ਹੈ ਇਹ ਸ਼ੁਰੂ ਹੋ ਜਾਂਦੀ ਹੈ।
ਹੂੰ
ਮੈਂ ਤਾਂ ਇਹਨੂੰ ਗੇਮ ਹੀ ਕਹੂੰਗਾ ਕਿਉਂਕਿ ਇਹ ਕੋਈ ਪ੍ਰੋਪਰ ਇਲਾਜ ਤਾਂ ਹੈ ਨਹੀਂ।
ਹੂੰ। ਬਿਲਕੁਲ, ਕਿਉਂਕਿ ਜੜ੍ਹ ਨਹੀਂ ਠੀਕ ਕੀਤੀ, ਸਿਰਫ ਹਾਂਜੀ ਟਰਾਂਸਪਲਾਂਟ ਕਰਤਾ।
ਜੜ ਹਾਂ, ਜਿਹਦੇ ਕਰਕੇ ਖਰਾਬ ਹੋਇਆ ਲੀਵਰ। ਹਾਂ, ਉਹਦੇ 'ਚ ਹੁੰਦਾ ਇਹ ਲੀਵਰ ਸਰੋਸਿਸ ਦੇ ਲੈਵਲ 'ਤੇ ਜਾ ਕੇ ਹੁੰਦਾ, ਜਦੋਂ ਪੇਟ 'ਚ ਪਾਣੀ ਵੀ ਭਰਨ ਲੱਗ ਜਾਂਦਾ, ਬਹੁਤ ਬੁਰੇ ਹਾਲ ਹੋ ਜਾਂਦੇ ਨੇ।
ਹਾਂਜੀ।
ਹਰ 5-10 ਦਿਨਾਂ ਬਾਅਦ ਪਾਣੀ ਕਢਾਉਣਾ ਪੈਂਦਾ ਆ।
ਹੂੰ
ਅਤੇ ਚਿਹਰੇ ਦਾ ਰੰਗ ਬਿਲਕੁਲ ਖੁਰਦਰਾ, ਕਾਲਾ, ਬਲੈਕ, ਅਤੇ ਬਹੁਤ ਜ਼ਿਆਦਾ ਸਵੈਲਿੰਗ ਆ ਜਾਂਦੀ ਹੈ ਹੱਥਾਂ ਪੈਰਾਂ ਦੇ ਉੱਤੇ।
ਹੂੰ। ਮਤਲਬ ਇਹ ਲੱਛਣ ਨੇ ਲੀਵਰ ਸਿਰੋਸਿਸ ਦੇ।
ਹਾਂਜੀ, ਜੀ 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 ਜੀ।
ਹੂੰ।
ਅਤੇ ਉੱਥੇ ਜਾ ਕੇ ਫਿਰ 25 ਲੱਖ ਤੋਂ ਲੈ ਕੇ 50, 60, 70 ਲੱਖ ਤੱਕ ਵੀ ਜਦੋਂ ਡਿਮਾਂਡ ਕੀਤੀ ਜਾਂਦੀ ਹੈ, ਮੰਗਿਆ ਜਾਂਦਾ ਅਤੇ ਬਾਰ-ਬਾਰ ਪੇਸ਼ੈਂਟ ਸਾਨੂੰ ਆ ਕੇ ਦੱਸਦੇ ਹੌਸਪੀਟਲ 'ਚੋਂ ਸਾਨੂੰ ਫੋਨ ਆ ਰਹੇ ਹੈ ਕਿ ਤੁਸੀਂ ਕਿਉਂ ਟਰਾਂਸਪਲਾਂਟ ਨਹੀਂ ਕਰਾ ਰਹੇ।
ਜੀ। ਹੂੰ ਹੂੰ
ਡਾਕਟਰ ਝਿੜਕਦੇ ਵੀ ਹੈ, ਗਲ ਵੀ ਪੈਂਦੇ ਹੈ ਕਿ ਤੁਸੀਂ ਮਰੀਜ਼ ਨੂੰ ਇਹ ਕਰ ਲੈਣਾ, ਉਹ ਕਰ ਲੈਣਾ, ਤੁਸੀਂ ਕਰਾਓ।
ਹੂੰ ਹੂੰ
ਫਿਰ ਅਜਿਹੇ ਲੈਵਲ ਦੇ ਉੱਤੇ ਜੇ ਸਾਡੀ 5-7 ਹਜ਼ਾਰ ਦੀ ਦਵਾਈ ਦੇ ਨਾਲ ਉਹ ਪੇਸ਼ੈਂਟ ਠੀਕ ਹੋ ਜਾਂਦਾ ਅਤੇ ਉਹ ਦਵਾਵਾਂ ਤਾਂ ਫਿਰ ਦੇਊਗਾ ਹੀ ਦੇਊਗਾ ਜੀ, ਇਹ ਤਾਂ ਸੁਭਾਵਿਕ ਹੈ।
ਹੂੰ ਹੂੰ। ਬਿਲਕੁਲ, ਤੁਸੀਂ ਸੋਚੋ।
ਉਹਦੇ ਪਰਿਵਾਰਕ ਮੈਂਬਰ ਵੀ ਚੱਲ ਕੇ ਆਉਂਦੇ ਆ, ਸਾਰਾ ਸਾਰਾ ਪਰਿਵਾਰ ਚੱਲ ਕੇ ਆਉਂਦਾ।
ਹਾਂਜੀ। ਹੂੰ।
ਕਈ ਵਾਰ ਤਾਂ ਲੋਕ ਬਾਹਰੋਂ ਵੀ ਚੱਲ ਕੇ ਸਾਡੇ ਕੋਲ ਆਉਂਦੇ ਆ, ਉੱਥੇ ਮੈਡੀਸਨ ਮੰਗਵਾ ਲੈਂਦੇ ਆ, ਜਦੋਂ ਠੀਕ ਹੋਣਾ ਸ਼ੁਰੂ ਹੋ ਜਾਂਦੇ ਆ, ਠੀਕ ਹੋ ਜਾਂਦੇ ਆ, ਫਿਰ ਸਪੈਸ਼ਲੀ ਤੌਰ 'ਤੇ ਜਦੋਂ ਇੱਥੇ ਆਉਂਦੇ ਆ, ਇੰਡੀਆ ਜਾਂ ਪੰਜਾਬ ਆਉਂਦੇ ਆ, ਤਾਂ ਸਾਨੂੰ ਸਿਰਫ ਧੰਨਵਾਦ ਕਰਨ ਦੇ ਲਈ।
ਜੀ। ਹੂੰ। ਇੰਡੀਆ ਆਉਂਦੇ ਆ। ਹੂੰ। ਤੁਸੀਂ ਦੇਖੋ,
ਤੁਸੀਂ ਸੁਣਿਆ ਕਿਤੇ ਕਿਸੇ ਡਾਕਟਰ ਦਾ ਕੋਈ ਧੰਨਵਾਦ ਕਰਨ ਲਈ ਜਾਂਦਾ ਹੋਵੇ?
ਨਹੀਂ, ਸਪੈਸ਼ਲ ਜੇ ਫੋਰਨ ਤੋਂ ਆਵੇ ਇਹ ਤਾਂ ਨਹੀਂ ਸੁਣਿਆ।
ਜੀ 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 ਜੀ
ਤੁਸੀਂ ਇਹੀ ਚੀਜ਼ ਮੈਂ ਕਹਿਣਾ ਚਾਹੁੰਦੀ ਕਿ ਜਿਹੜਾ ਇਲਾਜ 25 ਤੋਂ 60 ਲੱਖ ਦੇ ਵਿੱਚ ਹੋਣਾ, ਉਹ 5 ਤੋਂ 10 ਹਜ਼ਾਰ ਦੇ ਵਿੱਚ ਹੋਊਗਾ, ਬੰਦਾ ਤਾਂ ਆਪ ਹੀ ਆਊਗਾ।
ਜੀ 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 ਜੀ। ਦੇਖੋ, ਇਹ ਮੈਂ ਨਹੀਂ ਕਹਿੰਦਾ ਕਿ ਸਾਡੇ 'ਚ ਕੋਈ ਬਹੁਤ ਵੱਡੀ, ਮਤਲਬ ਅਸੀਂ ਆਪਣੇ ਆਪ ਨੂੰ ਕੋਈ ਸਲਾਹੀਏ।
ਹੂੰ
ਇਹ ਆਯੁਰਵੇਦ ਹੈ ਹੀ ਐਡੀ ਵੱਡੀ ਚੀਜ਼ ਹੈ। ਇਹ ਜਿਹੜੀ ਪੈਥੀ ਆਯੁਰਵੇਦ ਦੀ ਅੱਜ ਤੋਂ 5000 ਸਾਲ ਪਹਿਲਾਂ ਸਾਨੂੰ ਹਿੰਦੁਸਤਾਨ ਦੇ ਹਿੱਸੇ ਆਈ ਆ। ਸਾਡੇ ਰਿਸ਼ੀਆਂ ਮੁਨੀਆਂ ਅਵਤਾਰਾਂ ਨੇ ਇਹਨਾਂ ਦੀ ਖੋਜ ਕੀਤੀ ਆ ਤੇ ਅੱਜ ਵੀ ਗ੍ਰੰਥਾਂ ਦੇ ਵਿੱਚ ਸਾਰੇ ਜਿਹੜੇ ਨੁਕਤੇ ਆ, ਦਵਾਈਆਂ ਆ, ਇਹਦੀਆਂ ਸੰਭਾਲ ਕੇ ਰੱਖੀਆਂ ਵੀ ਆ, ਪਰ ਲੋੜ ਆ ਉਹਨੂੰ ਸਹੀ ਸਰਚ ਕਰਨ ਦੀ, ਮਿਹਨਤ ਕਰਨ ਦੀ, ਸਹੀ ਗਾਈਡੈਂਸ ਲੈਣ ਦੀ। ਪਰ ਅੱਜ ਕੱਲ੍ਹ ਇੱਕ ਬੜੀ ਦੁੱਖ ਦੀ ਗੱਲ ਹੈ ਵੀ ਬਹੁਤ ਜ਼ਿਆਦਾ ਲੋਕ ਇਹਦੇ ਵਿੱਚ ਇਸ ਕਰਕੇ ਵੀ ਐਂਟਰ ਕਰ ਰਹੇ ਆ ਵੀ ਇਹ ਪੈਸਾ ਕਮਾਉਣ ਦਾ ਸਭ ਤੋਂ ਆਸਾਨ ਤਰੀਕਾ ਆ। ਨੈੱਟ ਤੋਂ ਪੜ੍ਹ ਲਿਆ, YouTube ਤੋਂ ਪੜ੍ਹ ਲਿਆ, ਦਵਾਈਆਂ ਬਣਾਤੀਆਂ, ਦੇਤੀਆਂ, ਜਾਂ ਬਾਕੀ ਕੰਪਨੀਆਂ। ਤੁਸੀਂ ਹੁਣ ਸਾਡੇ ਦਵਾਖਾਨੇ ਦੇ ਵਿੱਚ ਜਾਓਗੇ, ਤੁਹਾਨੂੰ ਇੱਕ ਵੀ ਕੋਈ ਸ਼ੀਸ਼ੀ, ਡੱਬਾ ਬੰਦ ਜਾਂ ਕਿਸੇ ਕੰਪਨੀ ਦਾ ਸਟਿੱਕਰ ਲੱਗਿਆ ਨਹੀਂ ਮਿਲੂਗੀ। ਸਾਰੀਆਂ ਲੂਜ਼ ਮੋਡ 'ਚ ਮਿਲਣਗੀਆਂ, ਲੂਜ਼ ਫਾਰਮ 'ਚ ਮਿਲਣਗੀਆਂ, ਕਿਉਂਕਿ ਸਾਰੀਆਂ ਦਵਾਈਆਂ ਸਾਡੇ ਵੈਦ ਸਾਹਿਬ ਖੁਦ ਤਿਆਰ ਕਰਦੇ ਆ, ਅਸੀਂ ਆਪ ਤਿਆਰ ਕਰਦੇ ਹਾਂ।
ਅੱਛਾ ਜੀ।
ਕੋਈ ਵੀ ਦਵਾਈ ਅਸੀਂ ਮਾਰਕੀਟ ਦੇ ਵਿੱਚੋਂ ਕਿਸੇ ਕੰਪਨੀ ਕੋਲੋਂ ਨਹੀਂ ਲੈਂਦੇ।
ਅੱਛਾ ਜੀ।
ਉਹਦਾ ਸਭ ਤੋਂ ਵੱਡਾ ਕਾਰਨ ਇਹ ਵੀ ਆ ਕਿ ਮਾਰਕੀਟ ਦੇ ਵਿੱਚ ਜਿਹੜੀਆਂ ਕੰਪਨੀਆਂ ਹੈਗੀਆਂ, ਉਹ ਸਿਰਫ ਓਨਲੀ ਉਹਨਾਂ ਦਾ ਪਰਪਸ ਹੈ ਬਿਜ਼ਨਸ ਤੇ ਪੈਸਾ ਕਮਾਉਣਾ, ਸਪਲਾਈ ਤੁਹਾਨੂੰ ਦੇਣਾ। ਹੁਣ ਇੱਕ ਕੰਪਨੀ ਦੇ ਸੈਂਕੜੇ ਹਜ਼ਾਰਾਂ ਡਿਸਟ੍ਰੀਬਿਊਟਰ ਨੇ, ਉਹਨਾਂ ਨੂੰ ਸਪਲਾਈ ਦੇਣੀ ਹੈ ਤੇ ਉਹ ਕੁਆਲਿਟੀ ਦਾ ਇੰਨਾ ਧਿਆਨ ਨਹੀਂ ਰੱਖ ਪਾਊਗੀ। ਫਾਰ ਐਗਜ਼ਾਮਪਲ ਕਿ ਇੱਕ ਤਾਂ ਦਾਲ ਚੁੱਲ੍ਹੇ ਤੇ ਬਣਨੀ ਹੈ, ਤੌੜੀ 'ਚ ਬਣਨੀ ਹੈ। ਉਹ ਨੈਚੁਰਲ ਤਰੀਕਾ ਹੈ, ਉਹਦਾ ਸਵਾਦ ਹੋਰ ਹੋਊਗਾ ਤੇ ਉਹਦੇ ਰਿਜ਼ਲਟ, ਉਹਦੀ ਨਿਊਟ੍ਰੀਸ਼ਨ ਵੈਲਿਊ ਹੋਰ ਹੋਊਗੀ। ਇੱਕ ਕੁੱਕਰ ਦੇ ਵਿੱਚ ਬਣਨੀ ਹੈ, ਉਹਦਾ ਨਿਊਟ੍ਰੀਸ਼ਨ ਵੈਲਿਊ ਵੀ ਹੋਰ ਹੋਊਗੀ, ਸਵਾਦ ਵੀ ਹੋਰ ਹੋਊਗਾ। ਇਸੇ ਤਰ੍ਹਾਂ ਸਾਡੀਆਂ ਜਿੰਨੀਆਂ ਦਵਾਈਆਂ, ਜਿੱਦਾਂ ਭਸਮ ਬਣਾਉਣੀ ਹੈ, ਭਸਮ ਤਾਂ ਹਮੇਸ਼ਾ ਪਾਥੀਆਂ ਦੇ ਵਿੱਚ ਬਣਦੀ ਹੈ। ਸੋਨੇ ਦੀ ਭਸਮ ਹੈ, ਚਾਂਦੀ ਦੀ ਭਸਮ ਹੈ, ਕੋਈ ਵੀ ਭਸਮ ਬਣਾਉਣੀ ਹੈ ਬਟ ਜਿਹੜੀਆਂ ਕੰਪਨੀਆਂ ਸਪਲਾਈ ਕਰਦੀਆਂ, ਸਾਡੇ ਕੋਲ ਵੀ ਬਹੁਤ ਸਾਰੇ ਏਜੰਟ ਕੰਪਨੀਆਂ ਦੇ ਆਉਂਦੇ ਆ ਕਿ ਤੁਸੀਂ ਸਾਡੇ ਕੋਲੋਂ ਇਹ ਚੀਜ਼ਾਂ ਲੈ ਲਿਆ ਕਰੋ, ਭਸਮਾਂ ਲੈ ਲਿਆ ਕਰੋ।
ਜੀ।
ਉਹਨਾਂ ਤੋਂ ਤੁਸੀਂ ਲੈ ਕੇ ਦੇਖੋਗੇ ਤਾਂ ਉਹ ਰਿਜ਼ਲਟ ਨਹੀਂ ਦੇਣਗੀਆਂ, ਕਿਉਂਕਿ ਉਹ ਹੀਟਰਾਂ ਤੇ ਬਣਾਈਆਂ ਹੋਈਆਂ, ਜਲਦਬਾਜ਼ੀ 'ਚ ਬਣਾਈਆਂ ਹੋਈਆਂ, ਤੇ ਇਹਨਾਂ ਚੀਜ਼ਾਂ ਤੇ ਮਿਹਨਤ ਬਹੁਤ ਆਉਂਦੀ ਹੈ। ਜੇ ਇੰਨੀ ਮਿਹਨਤ ਉਹ ਕਰਨਗੇ ਤਾਂ ਉਹ ਰੇਟ ਤੇ ਨਹੀਂ ਵੇਚ ਪਾਉਣਗੇ। ਸਾਡੀ ਡੀਲਿੰਗ ਹੈਗੀ ਸਿੱਧੀ ਕਸਟਮਰ ਦੇ ਨਾਲ।
ਹਾਂਜੀ।
ਉਹਨਾਂ ਦੇ ਵਿੱਚ ਵਿਚਾਲੇ ਹੈਗੇ ਵਿਚੋਲੀਏ।
ਹਾਂਜੀ।
ਕੋਈ ਚੀਜ਼ ਕਿਤੋਂ 10 ਰੁਪਏ ਦੀ ਚੱਲਦੀ ਹੈ, ਉਦੋਂ ਸਭ ਤੋਂ ਪਹਿਲਾਂ C&F ਕੋਲ ਜਾਂਦੀ ਹੈ, ਫਿਰ ਉਹਦੇ ਕੋਲ ਡਿਸਟ੍ਰੀਬਿਊਟਰਾਂ ਕੋਲ ਜਾਂਦੀ ਹੈ, ਫਿਰ ਰਿਟੇਲਰ ਕੋਲ ਜਾਂਦੀ ਹੈ, ਫਿਰ ਕਿਤੇ ਜਾ ਕੇ ਕਸਟਮਰ ਤੱਕ ਪਹੁੰਚਦੀ ਹੈ।
ਹਾਂਜੀ, ਕਿੰਨੇ ਵਿੱਚੋਂ
10 ਤੋਂ ਚੱਲੀ ਹੋਈ ਚੀਜ਼ 100 ਰੁਪਏ ਦੀ ਕਸਟਮਰ ਤੱਕ ਆਉਂਦੀ ਹੋ ਜਾਂਦੀ ਹੈ, ਤੇ ਜਿਹੜਾ 70% ਮਾਰਜਨ ਹੈ ਉਹ ਵਿਚਕਾਰ ਜਿਹੜਾ ਵਿਚੋਲੀਆ ਸਿਸਟਮ ਹੈ ਉਹ ਵੰਡਿਆ ਜਾਂਦਾ ਹੈ। ਬਟ ਜੇ ਹੁਣ ਇਹ ਇੱਥੋਂ 10 ਦੀ ਚਲਾ ਕੇ 100 ਦੀ ਨਹੀਂ ਵੇਚਣਗੇ ਤਾਂ ਇਹ ਵਿਚਲੇ ਸਿਸਟਮ ਨੂੰ ਵਾਰਾ ਨਹੀਂ ਖਾਊਗਾ।
ਬਿਲਕੁਲ, ਤੇ ਉਹ ਫਿਰ ਕਸਟਮਰ ਦੇ ਨਾਲ ਕੰਪਨੀ ਦੀ ਸਿੱਧੀ ਡੀਲ ਨਹੀਂ ਹੋ ਸਕਦੀ,
ਉਨੀ ਹੀ ਉਹਦੀ ਕੁਆਲਿਟੀ ਡਾਊਨ ਹੁੰਦੀ ਜਾਊਗੀ, ਓਨਾ ਹੀ ਉਹਦੇ ਰਿਜ਼ਲਟ ਆ ਜਿਹੜੇ ਨਹੀਂ ਮਿਲਣੇ। ਇਸ ਕਰਕੇ ਹੀ ਸਾਡੇ ਕੋਲ ਜਿਹੜੇ ਰਿਜ਼ਲਟ ਬੈਟਰ ਜ਼ਿਆਦਾ ਕਿਉਂ ਨੇ, ਕਿਉਂਕਿ ਅਸੀਂ ਆਪ ਬਣਾਉਂਦੇ ਆ ਤੇ ਸਿੱਧਾ ਕਸਟਮਰ ਨੂੰ ਜਾਂ ਮਰੀਜ਼ ਨੂੰ ਦਿੰਨੇ ਆ।
ਜੀ।
ਇਸੇ ਕਰਕੇ ਅਸੀਂ ਇਸ ਗੱਲ ਦਾ ਦਾਅਵਾ ਵੀ ਕਰਦੇ ਹਾਂ ਕਿ ਸਾਡੀ ਕਿਸੇ ਦਵਾਈ ਦੇ ਵਿੱਚ ਕੋਈ ਸਟੀਰੋਇਡ, ਕੋਈ ਨਸ਼ਾ, ਕੋਈ ਐਲੋਪੈਥੀ ਤੁਹਾਨੂੰ ਨਹੀਂ ਮਿਲੂਗੀ।
ਜੀ।